ਮੈਂ ਬਾਬਾ ਠੰਡਾ ਜਿਹਾ ਕੰਮ ਵੇਚਣਾ, ਮੈਂ ਵੀ ਖਾਣੀ ਆ। ਨਹੀਂ ਖਾਣੀ ਯਾਰ। ਇੱਕ ਚੀਜ਼ ਵੀ ਪੱਗਾਂ ਮੇਰੀਆਂ ਕਿਵੇਂ ਲੱਗੀਆਂ? ਪੱਗਾਂ ਤੁਸੀਂ ਚੈੱਕ ਕਰੋ ਕਿੱਦਾਂ ਮਤਲਬ ਚਿਣ ਕੇ ਲਾਈਆਂ ਹੋਈਆਂ ਐਨ ਓਕੇ। ਮੈਨੂੰ ਤੇ ਬਹੁਤ ਵਧੀਆ ਫਸਟ ਕਲਾਸ ਲੱਗੀਆਂ ਨੇ ਕਿਉਂਕਿ
ਰਾਜੇ ਕਿਤੇ ਸੋਹਣਾ ਜਿਹਾ ਹੱਸਦਾ ਸੀ, ਗੱਲਾਂ ਕਰਦਾ ਸੀ ਬਾਊ, ਗੱਲਾਂ ਚ ਆਉਂਦਾ ਸੀ ਕਿਤੇ।
ਹੁਣ ਪਛਾਣਨ ਲੱਗ ਗਿਆ, ਮਸਤ ਹੋਇਆ। ਲਓ ਜੀ ਮਿੱਤਰੋ, ਰੋਣ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ। ਹਰਗੁਣ ਸਾਡੀ ਹੁਣ ਰੋ ਰਹੀ ਇਸ ਕਰਕੇ ਕਿਉਂਕਿ ਉਹਦੇ ਕੱਪੜੇ ਪਾਏ ਜਾ ਰਹੇ ਨੇ। ਹਾਂਜੀ, ਵੇਖਿਆ ਜਦੋਂ ਮੈਂ ਬੋਲਣਾ ਹੋਵੇ ਨਾ, ਪਤਾ ਨਹੀਂ ਇਹਨੂੰ ਕਿੱਦਾਂ ਪਤਾ ਲੱਗਦਾ ਵੀ ਡੈਡੀ ਹੁਣ ਨਾ ਮਤਲਬ ਵਲੋਗਿੰਗ ਕਰਨ ਮੈਂ ਬੋਲਣਾ ਸ਼ੁਰੂ ਕਰਦਾ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕਿਰਨ ਦੀਦੀ ਵੱਲ ਚੱਲੇ ਆ ਪੰਜੀਰੀ ਦੇਣ ਵਾਸਤੇ ਜਿਹੜੀ ਬਣੀ ਸੀਗੀ। ਹੁਣ ਮੈਂ ਵੀ ਬੋਲਾਂ, ਰੋਣ ਡਈ ਆ, ਮੈਂ ਵੀ ਬੋਲਾਂ ਹੁਣ।
ਇਹ ਜੋ ਗੀਤ ਬੋਲਦੀ ਹੈ, ਗੀਤਾਂ ਚ ਵੀ ਤੁਸੀਂ ਬੋਲਣਾ
ਹਾਂ ਹਾਂ, ਹੁਣ ਹੁਣ ਰੋ ਰੋ ਹੁਣ।
ਕਰਦੀ ਕਿਥੇ ਥੇ ਕਰਦੀ ਜੋ ਦੋ ਦੋ ਚੂਹੇ
ਤੇ ਵੇਖ ਨਾ ਦੋ ਲੈ ਵੀ ਇਹਦੇ ਚ ਪਾ ਲਿਆ ਵਾ ਵੇਸਣ ਜਿਹੜਾ ਬਣਾਇਆ ਵਾ। ਆ ਚੀਜੀ ਖਾਣੀ ਵਾ? ਇੱਧਰ ਆ, ਚੀਜੀ ਖਾਣੀ? ਚੀਜੀ ਭੱਜ ਗਿਆ, ਚਲਾ ਦਵਾਂ।
ਵੇਖੀ, ਝੂਠ ਹੀ ਵਿਖਾ ਦੇ ਰੋ ਕੇ ਡਿੱਗ ਕੇ
ਕੀ ਆ, ਸਿਰ ਭੱਜਾ ਹੈ?
ਡਿੱਗ ਗਈ ਉਹ ਜਾਣ ਕੇ।
ਅੱਛਾ, ਡਿੱਗ ਗਈ ਆ।
ਆਹੋ, ਡਿੱਗ ਗਈ ਹਰਗੁਣ, ਡਿੱਗ ਗਈ ਹਰਗੁਣ,
ਡਿੱਗ ਗਈ
ਹਾਂਜੀ, ਅੱਖਾਂ ਵੀ ਕਿਦਾਂ ਲਬੇੜ ਲੀਆਂ। ਚਲੋ ਅਗਲੇ ਜਾਣ ਕੇ ਉਦਾਂ ਡਿੱਗਦੀ ਆ, ਉਦਾਂ ਹੀ
ਹਰਗੁਣ। ਵੇਖਿਓ ਰੋਣੀ
ਜਾਣ ਕੇ।
ਜਾਣ ਕੇ ਕਿ
ਅੱਗੇ ਖਲੋਤੀ, ਅੱਗੇ ਡਿੱਗੀ ਸੱਚੀ। ਮੈਂ ਕੁਛ ਨਹੀਂ ਨਾ ਕਿਹਾ ਤੇ ਮੈਂ ਵੇਖਿਆ ਨਹੀਂ ਤੇ ਜ- ਆਣ ਕੇ ਪਿੱਛੇ ਵੇਖ ਕੇ ਤੇ ਡਿੱਗ ਗਈ ਤੇ ਰੋ ਪਈ।
ਆਏ ਨਹੀਂ, ਡਿੱਗ ਗਈ ਆ, ਡਿੱਗ ਗਈ ਸੀ।
ਮੈਂ ਵੇਖ ਲਿਆ, ਉਹ ਜਾਣ ਕੇ ਹੀ ਡਿੱਗੀ।
ਹਾਂ ਚਲੋ ਜੀ, ਅੱਜ ਮੈਚਿੰਗ ਹੋ ਗਈ ਆਪਣੀ, ਹੋਰ ਕੀ ਚਾਹੀਦਾ ਹੈ? ਪਿਓ ਦੀ ਤੇ ਧੀ ਦੀ ਤੇ ਮਾਂ ਦੀ ਹੋ ਗਈ ਮੈਚਿੰਗ। ਚਲੋ ਵੀ ਚੱਕ ਲਈ ਹੁਣ ਪੰਜੀਰੀ ਤੇ ਚੱਲੇ ਆ, ਤੇ ਰਸਤੇ ਦੇ ਵਿੱਚ ਵੇਖ ਲਿਆ ਕੋਈ ਨਾ ਕੋਈ ਫਰੂਟ ਲੈ ਲਾਂਗੇ। ਚਲੋ ਜੀ, ਬਾਏ ਕਰ ਦਾਦੂ ਨੂੰ। ਹੁਣ ਡੈਡੀ ਜੀ ਨੂੰ ਜ਼ੁਕਾਮ ਹੋਇਆ, ਡੈਡੀ ਘਰੇ ਰਹਿਣਗੇ, ਬਹੁਤ ਜ਼ਿਆਦਾ ਕੰਮ ਖਰਾਬ ਆ। ਤੇ ਓਕੇ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਏ, ਜਾਣ ਕੇ ਡਿੱਗਦੀ ਤੇ ਰੋਈ ਜਾਂਦੀ।
ਅਹ ਜਾਣ ਕੇ ਜਾਣ ਕੇ ਜਾਣ ਕੇ ਤੂੰ ਨਾ ਜਾਣ ਕੇ। ਮੈਂ ਤਾਂ ਚੱਪਲ ਹੀ ਪਾ ਲਈ, ਚੱਪਲ ਹੀ ਠੀਕ ਆ ਬਾਟਾ ਦੀ ਬਸ ਠੀਕ ਹੈ।
ਮੈਂ ਬਾਟਾ ਦੀ ਪਾ ਲਈ।
ਚਲੋ ਚੱਲੀਏ।
Experience something new.
ਇੱਕ ਆ ਸਨਰੂਫ ਜਿਹੜਾ ਨੀ ਯਾਰ, ਇੱਕ ਤੇ ਆਹ ਬੜਾ ਸਿਰ ਖਾਂਦੀ, ਬਹੁਤ ਜ਼ਿਆਦਾ ਬੋਲਦੀ ਰਹਿੰਦੀ ਹੈ।
Today's weather is mostly cloudy, thirty-two point two degrees in Batula.
ਤੇ ਇਹ ਸਨਰੂਫ ਜਿਹੜਾ ਖੁੱਲ੍ਹਾ ਰਹਿ ਜਾਂਦਾ ਨਾ, ਇੱਧਰ ਕਰਕੇ ਗੱਡੀ ਵਿੱਚ ਸੇਕ ਬਹੁਤ ਜ਼ਿਆਦਾ ਆ ਜਾਂਦਾ ਹੈ। ਚੱਲ ਤੂੰ ਬਾਹਰੇ ਰਹਿ, ਇੱਥੇ ਖਲੋਤੀ ਕੀ ਕਰਨ, ਕੀ ਕਰਨਾ ਵਾ ਤੂੰ? ਬਾਹਰੇ ਰਹਿ, ਬਾਹਰੇ ਹੀ। ਅੱਛਾ ਹਾਂਜੀ, ਆ ਗਏ ਜੀ, ਚੱਲ ਵਧੀਆ ਹੋ ਗਿਆ। ਹੈਂ ਹਾਂ ਲੈ ਹਾਂ, ਤੁਹਾਨੂੰ ਕੀ ਦੱਸਦਾ ਓਏ, ਚੁੱਪ ਕਰ ਜਾ ਮਗਰ। ਇਹ ਕੁੜੀ ਨੂੰ ਬੰਨੀ ਕਾਹਦਾ ਰੋਣਾ ਆਉਂਦਾ ਈ ਆ। ਕੀ ਲਾਉਣਾ, ਕੀ ਲਾਉਣਾ ਹਰਗਣ? ਪਾਓ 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 ਪਾਓ। ਹੁਣ ਵੈਸੇ ਭੁੱਲ ਗਿਆ ਇਹਨੂੰ, ਪਹਿਲਾਂ ਲਾਉਂਦੀ ਹੁੰਦੀ ਬਹੁਤ ਗਾਣਾ ਇਹ। ਲੈ ਡਾਂਸ ਕਰਦਾ ਹੁਣ ਲੱਗ ਪਿਆ।
ਕਿੱਥੇ ਚੱਲਨੇ ਆਪਾਂ ਹਰਗੁਣ? ਡਾਂਸ ਵੇ ਹੁੰਦਾ ਡਾਂਸ।
ਪੰਜਾਹ ਰੁਪਏ ਆ ਵਾ।
ਇੱਥੋਂ ਹੁਣ ਥੋੜਾ ਫਰੂਟ ਲੈ ਜਾਈਏ ਵੀ ਆਪਾਂ, ਨਾਲੇ ਕੇਲੇ ਵੀ ਲੈ ਚੱਲਦੇ ਆ। ਕੋਈ ਗੱਲ ਨਹੀਂ, ਹੁਣ ਠੀਕ ਹੈਗਾ। ਸਾਡੀਆਂ ਮਾਵਾਂ ਵਿਚਾਰੀਆਂ ਰੇਟ ਹੀ ਕਰਦੀਆਂ ਰਹਿੰਦੀਆਂ।
ਕੇਲੇ ਕਿੱਦਾਂ?
ਪਹੁੰਚਣ ਵਾਲੇ ਆ ਦੀਦੀ ਹੁਣਾਂ ਦੇ ਘਰੇ ਹੁਣ ਆਪਾਂ, ਰਹਿ ਗਿਆ ਥੋੜਾ ਪੈਂਡਾ ਬਸ। ਘਰ ਦੇ ਨੇੜੇ ਹੀ ਹੈਗੇ, ਕਿਹੜੇ ਇੰਨੀ ਦੂਰ ਆ ਵੀ। ਮਸਾਂ ਹੀ ਹੋਣੇ ਆ ਤਿੰਨ ਕਿਲੋਮੀਟਰ ਕਿ ਨਹੀਂ ਆ, ਤਿੰਨ ਨਹੀਂ ਤੇ ਪੰਜ ਲਾ ਲਾਂਗੇ, ਬੜਾ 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 ਜ਼ੋਰ ਲਾ ਕੇ। ਦੀਦੀ ਹੁਣਾਂ ਦੇ ਘਰੇ ਲੱਗੇ ਮਿਸਤਰੀ, ਪਲਸਤਰ ਪਲਸਤਰ ਕਰਨ ਡਏ ਨੇ। ਪਹੁੰਚ ਗਏ ਆ ਆਪਾਂ। ਅੱਛਾ, ਉਹ ਵੀ ਚੱਲੀ ਆ। ਓਕੇ ਬਾਏ ਬਾਏ, ਸਤਿ ਸ੍ਰੀ ਅਕਾਲ ਜੀ। Okay bye bye, Tata. ਨਹੀਂ ਆ ਗਏ ਫਿਰ।
ਫਿਰ ਸਾਡੀ ਵੀ ਕੰਮ ਵਾਲੀ ਆ ਜਾਂਦੀ।
ਮੰਮੀ ਇਕੱਲੇ ਚਲ ਗਈ ਤੇ ਮੈਨੂੰ ਡਿੱਕਿਆ ਨਹੀਂ। ਚੱਲੇ ਆਹ ਕਾ ਸ਼ੂ ਰੈਕ ਬਣਾਇਆ ਵਾ। ਆ ਜਾ ਆ ਜਾ, ਆਹ ਕੀ ਬਣਾਇਆ?
ਅਲਮਾਰੀ
ਅੱਛਾ ਅੱਛਾ ਅੱਛਾ, ਕਾਕੇ ਦੀ ਅਲਮਾਰੀ ਬਣ ਰਹੀ ਹੈ। ਵਾਹ, ਫਸਟ ਕਲਾਸ। ਚਲੋ ਖੋਲੀ।
ਆਪਣੇ ਹੱਥੀਂ ਵਧੀਆ ਬਣਦੀ ਉਹ ਦੁਬਾਰਾ
ਚੱਲ ਚੱਲ ਚੱਲ, ਛੱਡ ਦੇ ਛੱਡ ਦੇ ਦਰਵਾਜ਼ੇ, ਛੱਡ ਦੇ ਛੱਡ ਦੇ, ਤਾਂ ਹੀ ਕਹਿਣ ਡਿਆ।
ਉਹਨੇ ਦੇਖਿਆ
ਪਹੁੰਚ ਗਏ ਆਪਾਂ ਭਾਜੀ ਨਾਲ।
ਬੈਠੋ
ਹੋਰ ਸੁਣਾਓ ਭਾਜੀ, ਠੀਕ ਠਾਕ ਜੀ? ਜੀ ਸਤਿ ਸ਼੍ਰੀ ਅਕਾਲ।
ਹੋਰ ਲਾਉਣ ਦੇ
ਮਿਸਤਰੀ ਲਾਈ ਲਾਏ ਜੇ, ਕੀ ਚੱਕਰ ਪੈ ਗਿਆ?
ਯਾਰ।
ਆਏ ਨੀ ਕਿਤੇ ਬੱਗਾ ਨੀ ਕਿਤੇ ਤੂੰ ਰੋਈ ਜਾਣਾ ਮਾ ਜੇ ਅਸੀਂ ਆਏ ਹੀ ਆ। ਵੇਂਦਾ ਵੇਂਦਾ ਵੇ ਮੇਰੇ ਲੈ।
ਬਾਈ ਉੱਥੇ ਹੋ ਗਿਆ।
ਆ ਗੜਵੇ ਚ ਬਹੁਤ ਪੈਂਦੀ, ਇਹ ਚ ਥੋੜੀ ਪਾਇਆ ਕਰੋ ਯਾਰ। ਹਾਂ, ਬਹੁਤ ਜ਼ਿਆਦਾ ਪੈਂਦੀ, ਮੁੱਕਣ ਦਾ ਨਾਂ ਨੀ ਫਿਰ ਲੈਂਦੀ।
ਬਾਬੂ ਮੇਰੇ ਵਾਸਤੇ ਥੋੜੀ ਜਿਹੀ ਚੁੱਕਣਾ ਪੈਂਦਾ।
ਉਹ ਬਚ ਗਈਆਂ ਜਿਹਨੂੰ ਕੋ ਹੋਇਆ ਈ।
ਪਵਨ ਤੇ ਕੀ ਦਾ ਵਾ।
ਪਹਿਲੀ ਵਾਰੀ ਪਾਈ ਜੀ ਤੇ ਘੁੱਟ ਭਰੀਏ ਕਿਸੇ ਚੀਜ਼ ਦੇ ਜਾਂ ਖਾਈਏ ਤੇ ਬਚ ਗਈਆਂ ਨੂੰ ਹੁੰਦਾ ਨਾ ਕੋ, ਹਨਾ, ਕੜਾਲ ਜੀ ਪੈਂਦੀ ਬਚ ਗਈਆਂ।
ਹੁੰਦਾ ਹੁੰਦਾ ਹੀ ਆ।
ਭੁੱਖ ਲੱਗੀ ਉਹਨੇ ਪਿਆਇਆ ਦੁੱਧ ਆਲਾ। ਦੂਸਰੀ ਗਲਾਸੀ ਚ ਨਾ ਦੇ ਦੋ ਖੀਰ ਚ ਥੋੜਾ ਜਿਹਾ।
ਨਾ ਨਾ ਰਹਿਣ, ਨਾ ਨਾ,
ਨਹੀਂ ਪਾਇਆ ਨਹੀਂ।
ਫਿਰ ਮੈਂ ਲਿਖਿਆ ਪਿਆ।
ਬਾਹਰ ਹੀ ਲਾ ਲਿਆ ਕੱਜਲ ਕੇ, ਹੋਰ ਕੇ ਅੱਖਾਂ ਦੇ ਵਿੱਚ ਪਿਆ ਹੀ ਚੰਗੀ ਤਰ੍ਹਾਂ।
ਇੱਕ ਅੱਖ ਚ ਪਵਾ ਲਿਆ, ਦੂਜੀ ਚ ਮੁੰਡੇ ਨਾਲ ਤੇ ਮੇਰੇ
ਹਰਗੁਣ ਉਰਾਂ ਇੱਧਰ ਆ, ਇੱਧਰ ਉਰਾਂ ਦਾ ਉਰਾਂ ਇੱਕ ਮਿੰਟ।
ਇਹ ਹੈ, ਲੈ ਲੈ, ਇਹ ਕਿਲਦਾ ਹੀ ਰਹਿੰਦਾ ਭਰਾਵਾ, ਪਤਾ ਨੀ ਕੀ ਚੱਕਰ ਈ ਓ।
ਦੁੱਧ ਦੱਧ ਪੀਣਾ ਨਾ।
ਹੂੰ। ਹੁਣ ਲੱਗਦਾ ਇਹਨੂੰ ਭੁੱਖ ਲੱਗੀ ਹੋਣੀ।
ਆਹੋ, ਮੂੰਹ ਚ ਹੱਥ ਪਾਉਣ ਦੇ।
ਥੋੜੀ ਪਾ ਕੇ ਦੇਣੀ ਸੀ, ਉਹ ਲੱਦ ਲੈਣੀ ਲੱਭ ਉਹ।
ਰਾਜੇ ਕਿਤੇ ਸੋਹਣਾ ਜਿਹਾ ਹੱਸਦਾ ਸੀ, ਗੱਲਾਂ ਕਰਦਾ ਸੀ ਬਾਊ, ਗੱਲਾਂ ਚ ਆਉਂਦਾ ਸੀ ਕਿਤੇ ਕਾਕਾ, ਗੱਲਾਂ ਚ ਆਉਂਦਾ ਸੀ।
ਹੁਣ ਪਛਾਣਨ ਲੱਗ ਗਿਆ, ਮਸਤ ਹੋਇਆ, ਪਛਾਣਨ ਲੱਗ ਗਿਆ।
ਕਿਹੜੀਆਂ ਗੱਲਾਂ ਕਰੀਏ ਕਾਕੇ ਨਾਲ?
ਉਹ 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 ਵੀ ਡਈ ਵੇਖ
ਕਾਕੇ ਨਾਲ ਕਿਹੜੀਆਂ
ਤੂੰ
ਕਿੱਦਾਂ ਕਰਨ।
ਗੱਲਾਂ ਕਰੀਏ?
ਵੀ ਕਹਿ ਕਾਕਾ ਕਾਕਾ ਕਹਿ ਦੇ ਪਾ। ਤੂੰ ਵੀ ਕਰ ਦੇ।
ਕਾਕਾ ਗੱਲਾਂ ਕਰਦਾ ਸੀ।
ਜੀ ਲਈ ਆ, ਲਿਆਈ ਚੱਲ ਜੀ। ਵੱਡੀ ਦੀਦੀ, ਵੱਡੀ ਦੀਦੀ ਕੀ- ਅੰਬ ਲੈ ਕੇ ਆਈ।
ਦੀਦੀ ਆਈ। ਕਾਕਾ
ਇੱਕ ਭਾਈ ਨੂੰ ਕਹਿੰਦੀ ਇੱਕ ਅੰਬ ਦੇ ਦੇ ਮੈਨੂੰ ਬਾਰੀ ਥੋੜੀ।
ਨਿੱਕੇ ਸਮੋਸੇ,
ਰਸਗੁੱਲੇ ਖਾ ਲੋ ਇੱਕ ਇੱਕ ਗਾਂ ਜੀ ਆਏ ਆ ਤੇ ਆਹ ਤੀਆਂ ਲੱਗੀਆਂ।
ਨਿੱਕੇ ਸਮੋਸੇ ਖਾ ਲਓ। ਇਹਨੂੰ ਉਹ ਉਹ ਚ
ਕੋਈ ਨੀ
ਹਰਗੁਣ ਦੇ ਸੌਂ ਗਈ, ਇਹਨੂੰ ਨੀਂਦ ਬੜੀ ਆਈ।
ਮੈਂ ਇੱਧਰ ਨੂੰ ਪਾਸਾ ਕਰੀ।
ਪੌੜੀਆਂ ਤਾਂ ਚੜੇ ਤੇ ਅੱਗ ਬੰਡਿਆ,
ਬੂਹਾ ਖੋਲੀ।
ਆਗ ਬੰਡਿਆ।
ਇਦਾਂ ਹੀ ਆ ਕਿ ਪਾਣੀ ਇਦਾਂ ਹੀ ਹੁੰਦਾ।
ਓਹੋ, ਲੈ ਵੀ ਕੰਮ ਡਿਆ ਚੱਲਣ ਚੱਲਣ ਪਲਸਤਰ ਡਿਆ ਹੁਣ ਇੱਧਰ।
ਤੇ ਆਂਟੀ ਵੀ ਆਉਂਦੀ ਆ।
ਦੀਦੀ ਹੁਣਾਂ ਨੇ ਕਰਕੇ ਟਰਾਈ, ਮੈਂ ਕਿਹਾ ਦੱਸਿਆ ਵੀ ਕਿੱਦਾਂ ਸਵਾਦ ਆ, ਕਹਿੰਦੇ ਬਹੁਤ ਸਵਾਦ ਬਣਿਆ। ਐਂਡ ਆ ਗੱਲਬਾਤ
ਬਹੁਤ ਵਧੀਆ ਬਣਿਆ।
ਚਲ ਸਹੀ ਹੈ। ਇਹ ਕਿਹਦੀ ਬਣਦੀ, ਤੁਹਾਡੀ ਆਪਣੀ ਕਿ ਸੋਹਣੇ ਕਾਕੇ ਦੀ?
ਮੁੰਡੇ ਦੀ ਮੁੰਡੇ ਦੀ ਸਾਡੀਆਂ ਬਣ ਗਈਆਂ।
ਹੂੰ ਹਰ ਫਤਿਹ ਦੀ। ਚਲੋ ਸਹੀ ਹੈ, ਬਹੁਤ ਵਧੀਆ। ਇਹ ਆ ਵੀ ਵੇਖ ਲਓ, ਉਹ ਅਸੀਂ ਕਹਿ ਦਿੰਦੇ ਲੋੜ ਹੀ ਨਹੀਂ ਹੈ, ਪਰ ਭਾਜੀ ਉਹਦੇ ਜ਼ਿਆਦਾ ਕੱਪੜੇ ਹੋ ਜਾਂਦੇ ਆ,
ਹੂੰ, ਆਹੋ।
ਨਿੱਕੇ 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 ਨਿੱਕੇ, ਫਿਰ ਉਹ ਪਜਾਮੀਆਂ ਪਜੂਮੀਆਂ ਲੱਭਦੀਆਂ ਨਹੀਂ ਮੁੜ ਕੇ। ਇਦਾਂ ਵੀ ਉਹਦੀ ਵੱਖਰੀ ਬਣੀ ਨਾ ਵਧੀਆ।
ਕੀ ਕਰਨ ਦੇ ਕੀ ਕਰਨ ਦੇ?
ਇੱਧਰ ਚੱਲ ਰਿਹਾ ਪੇਂਟ ਸ਼ੇਂਟ ਅਲਮਾਰੀ ਨੂੰ। ਇੱਕ ਵਾਰੀ ਪਹਿਲਾਂ ਪ੍ਰਾਈਮਰ ਕੀਤਾ ਹੋਣਾ, ਹੁਣ ਪੇਂਟ ਕਰਨ ਡਿਆ, ਗਲੋਸੀ ਪੇਂਟ। ਇਹ ਆਹ ਕਰਨ ਡਿਆ ਮੈਂ। ਲੈ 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 ਲੈ, ਇਹ ਹੱਥ ਨਾਲ ਲਿੰਬ ਲਵੇ ਮੁੜ ਕੇ ਇਹਦੇ ਗਾੜੀ ਭਾਈ ਬੋਰਡ ਖੜਾ ਕਰ ਦਾਂਗੇ।
ਹਾਂ, ਨਹੀਂ ਲੈਣਾ।
ਕਿਹੜੀ?
ਉਹ ਯਾਰ, ਔਰੇਂਜ ਵਾਲੀ ਲੈਣਾ ਇੱਧਰ
ਜਾ ਯਾਰ, ਤੁਸੀਂ ਨਾ ਕੋਈ ਚਾਹੀਦਾ ਕੰਮ ਕਰੋ।
ਆ ਨੀ ਨਾ ਮਿਲਦੀ
ਔਰੇਂਜ ਵਾਲੀ
ਔਰੰਜ ਵਾਲੀ ਮੈਂ ਬਾਬਾ ਠੰਡਾ ਜਿਹਾ ਕੰਮ ਵੇਚਣਾ ਮੈਂ ਵੀ ਖਾਣੀ ਆ।
ਦੁੱਧ ਵਾਲੀ।
ਕਿੱਦਾਂ ਦਾ ਬੱਤੀ ਤੇ ਚੱਲਦਾ, ਬੈਟਰੀ ਤੇ।
ਨਹੀਂ ਖਾਣੀ ਯਾਰ, ਨਹੀਂ ਖਾਣੀ।
ਆ ਉਹੀ ਆ,
ਉਹੀ ਆ, ਉਹੀ ਆ,
ਉਹੀ ਆ।
ਇਹ ਮੈਂਗੋ ਵਾਲੀ ਆ ਨਾ।
ਇਹੋ ਕਰਦੇ ਯਾਰ, ਇਹੋ।
ਹਾਂ ਹਾਂ, ਖੜਾ ਖੜਾ ਖੜਾ।
ਹਾਂ, ਇਹ ਖਾਣਾ ਦੋਵਾਂ ਨੂੰ ਸਮਾਂ।
ਪੈਸੇ ਦੇ।
ਬਾਏ ਬਾਏ, ਪੈਸੇ ਦੇਣੇ ਜੀ।
ਲੈਣਾ
ਵਾਹ, ਚੀਚੀ ਖਾ ਏਦਾਂ ਏਦਾਂ।
ਆ ਉਹਨੇ ਪੂਰੀ ਮੰਗਣੀ ਆ।
ਉਹਨੇ ਪੂਰੀ ਮੰਗਣੀ ਓ।
ਲੈ ਲਾ ਪੂਰੀ, ਆ ਲੈ ਲਾ, ਆ ਲੈ ਲਾ ਪੂਰੀ।
ਲੱਲਾ ਬਸ ਪਾ ਲਿਆ ਨਾ ਪੰਗਾ
ਚੱਲ
ਉਹਨੇ।
ਤੇ ਸਬਜ਼ੀ ਬਣਾਉਣੀ ਹੁੰਦੀ ਨਾ ਉਹਨੇ।
ਮੈਂ ਕਿਹਾ ਚੌਲ ਖਾ ਲਈਏ। ਇਹ ਲੂਣ ਵਾਲੇ ਚੌਲ ਜੇ ਵੇਖ ਲਓ, ਪਰ ਕਲਰ ਕਿੱਡਾ ਸੋਹਣਾ ਕੀਤਾ ਆ ਕਿ ਨਹੀਂ? ਇਹ ਪਿਆਜ਼ ਦਾ ਕਲਰ ਹੀ ਆ, ਪਿਆਜ਼ ਸਾੜ ਕੇ ਉਹਦਾ ਕਲਰ ਵਾ ਕੋਈ ਇਦਾਂ ਕਰਕੇ।
ਨਹੀਂ ਲੈਣਾ ਤੂੰ? ਕੀ ਕਹਿੰਦੇ? ਨਹੀਂ ਨਹੀਂ।
ਇਹ ਕਹਿੰਦਾ ਹਰਗੁਣ ਨਹੀਂ ਨਹੀਂ
ਕਿਆ ਕਰੀ ਜਾ? ਨਹੀਂ ਨਹੀਂ।
ਪੈਰ ਮਾਰ ਦੋ। ਇੱਧਰ ਤੇ ਵੇਖ, ਇਹ ਕਹਿੰਦੇ ਕਿੰਨੀ ਖੁਸ਼ ਹੁੰਦੀ ਹੈ। ਉਹ ਮੈਂ ਹੱਥ ਨਹੀਂ ਮਾਰ। ਭਾਜੀ ਹੁਣ ਜਿਹੜਾ ਵਾਈਫਾਈ ਲਵਾਇਆ, ਉਹਦਾ ਅੱਜ ਸਿਸਟਮ ਜਿਹਾ ਲੱਗਾ ਈ ਇੱਥੇ। ਦੋ ਹੀ ਨਟ ਕੱਸੇ ਇਹਨੂੰ ਲੱਗਦਾ, ਦੋ ਹੀ ਅਗਲੇ। ਆਹ ਤਾਂ ਕੰਮ ਕੱਚਾ ਹੀ ਆ।
ਲੈ ਵੀ ਮੀਂਹ ਨਾ ਆਵੇ ਬਸ, ਤੁਸੀਂ ਹੁਣ ਇੱਥੇ ਬਹਿ ਕੇ ਨਾ ਅਰਦਾਸ ਕਰੋ ਬਸ। ਨਹੀਂ ਨਹੀਂ, ਲੈ ਵੀ ਆਹ ਕੰਧ ਹੋ ਗਈ ਪਲਸਤਰ, ਆਹ ਰਹਿ ਗਈ, ਹੁਣ ਕੱਲ ਕਰਨਗੇ ਆਹ ਵਾਲੀ। ਤਾਂ ਬਲਬ ਲਾ ਹੀ ਦੇਣਾ ਸੀ ਸਾਈਡ ਤੋਂ ਮਾੜਾ ਜਿਹਾ। ਆਹ ਤੇ ਨਾ ਭਲਵਾਨ ਜੀ ਸੁੱਤੇ ਆ। ਸਾਂ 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 ਉੱਠ ਗਏ, ਉਠਾ ਤਾ। ਲੈ ਵੀ ਹੁਣ ਆਪਣੀਆਂ ਜਾਣ ਦੀਆਂ ਤਿਆਰ ਹੈਗੀਆਂ, ਹੁਣ ਆਪਾਂ ਚੱਲੇ ਆ। ਮੋਬਾਈਲ ਦੀ ਫਲੈਸ਼ ਜਗੇ ਨਾ ਫੇਕ ਕੁਆਲਿਟੀ ਆਉਂਦੀ, ਨਹੀਂ ਤੇ ਉਦਾਂ ਕੁਆਲਿਟੀ ਨਹੀਂ ਆਉਂਦੀ। ਨਾਲੇ ਇਹਨਾਂ ਦੇ ਕਮਰੇ 'ਚ ਹਨੇਰਾ ਵੀ ਬੜਾ ਵਾ ਹਨਾ। ਆਹ ਕੀ ਲਾਈਆਂ ਉਹ ਚੂਚੀਆਂ ਜਿਹੀਆਂ ਤੇ ਲਾਈਆਂ ਨੇ ਕਿ ਨਹੀਂ ਲਾਈਟਾਂ।
ਦੋ ਟਿਊਬਾਂ ਚਾਹੀਦੀਆਂ, ਦੋ ਟਿਊਬਾਂ ਹੋਣੀਆਂ ਚਾਹੀਦੀਆਂ।
ਹੂੰ ਕਾਕਾ
ਅੱਲਾ ਹਰਗੁਣ,
ਹਰਗੁਣ ਚੀਜੀ ਲੈ।
ਹੈਲੋ ਚੀਜੀ ਆਉਂਦੇ ਆਪ ਚੱਲੀਏ ਚੱਲੀਏ ਲਾਇਆ।
ਤੇ ਹੁਣ ਵੀ ਕਿਹੜਾ ਬਹਿਣ ਡਏ ਆ, ਮਿਸਤਰੀਆਂ ਲਾਗੇ ਚਲ ਗਏ ਜੀ।
ਉਹ ਯਾਰ ਉਹ ਉਹ ਵੀ ਜ਼ਰੂਰੀ, ਤੈਨੂੰ ਪਤਾ ਹੀ ਹੈ।
ਆਹ ਉਹ ਵੀ ਜ਼ਰੂਰੀ ਹੈ ਗੱਲ ਹੈਗੀ ਯਾਰ, ਕੈਮਰੇ ਬੜੇ ਧੁੰਦਲੇ ਹੋ ਜਾਂਦੇ ਕਿਤੇ। ਕੀ ਹੈ ਚੀਜੀ? ਲੈ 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 ਆ ਲੈ ਹਰਗੁਣ, ਲੈ ਹਰਗੁਣ ਲੈ ਕੋ ਆ ਲੈ ਲੈ ਆ ਚੀਜੀ।
ਚਾਹ ਬਣਾਉਣੇ ਘੜ
ਹੁਣ ਸਾਸਰੀ ਨਗਰ ਦਾ ਮੇਲਾ ਨਾ ਫਿਰ ਉੱਥੇ।
ਚਾਹ ਚਾਹ ਬਣਾਓ।
ਘਰੇ ਜਾਣਾ ਰਹਿੰਦੇ ਸੈਂਟਰ ਰਹਿੰਦੇ ਆ। ਪਾ ਦੇ ਪਾ ਦੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਕਿਰਨ ਦੀਦੀ ਹੁਣਾਂ ਵੱਲੋਂ ਤਾਂ ਵਾਪਸ ਘਰੇ ਆ ਰਹੇ ਹਾਂ ਆਪਾਂ, ਤੇ ਰਸਤੇ ਦੇ ਵਿੱਚ ਨਾ ਮੈਡੀਸਨ ਲੈਣੀ ਹੈ, ਕੈਲਸ਼ੀਅਮ ਦੀ ਮੈਡੀਸਨ ਜੀ ਲੈਣੀ ਆ। ਇੱਥੇ ਨਾ ਆਪਣਾ ਧੌਣ ਦੇ ਵਿੱਚੋਂ ਬਹੁਤ ਜ਼ਿਆਦਾ ਦਰਦ ਨਿਕਲਣ ਡਈ ਆ, ਆਉਂਦੀ ਨਾ ਸ਼ੀਸ਼ੀ ਜਿਹੀ ਆਉਂਦੀ ਆ, ਇਹ ਲਿਕੁਇਡ ਹੁੰਦੀ ਆ ਛੋਟੀ ਜਿਹੀ, ਪੀਣ ਵਾਸਤੇ, ਕੈਲਸ਼ੀਅਮ ਵਾਸਤੇ ਹੁੰਦੀ ਆ। ਉਹ ਲੈ ਲਈ ਆ ਕਿ ਮੈਡੀਕਲ ਸਟੋਰ ਤੇ, ਇੱਥੋਂ ਖੁੱਲ੍ਹਾ ਹੈ medical store, Arora medical store. ਉਧਰ ਉਧਰ ਡੈਡੀ, ਉਧਰ ਵੀ ਤੁਹਾਨੂੰ ਡਰਾਉਣ ਵਾਸਤੇ ਆਈ। ਠਾਨ ਹੋ ਹੋ ਗਏ, ਠਾਨ ਹੋ ਕੇ ਡਰਾਉਣ ਆਈ। ਡਰਾ ਦੋ ਦਾਦੂ ਨੂੰ।
ਉਹ ਇਹ ਹੋਇਆ ਸੀ, ਦੇਖੋ ਪੁੱਤ ਹੋਇਆ ਸੀ।
ਸਤਿ ਸ਼੍ਰੀ ਅਕਾਲ ਬੁਲਾ ਦੇ ਦਾਦੂ ਨੂੰ। ਮੰਮੀ ਨੇ ਫੈਵਰ ਖੜਕਾਈ ਤੇ ਮੈਨੂੰ ਲੱਗਾ ਖਣ ਵੀ ਬਿੱਲੀ ਡੀ ਖੜਕਾਉਣਗੇ, ਵੀ ਤੈਨੂੰ ਪਤਾ ਬਿੱਲੀ ਅੱਗੇ ਵੀ ਛਾਲ ਮਾਰਦੀ ਆ ਫੈਵਰ ਤੇ। ਮੰਮੀ ਕਹਿੰਦੇ ਵੀ ਆਣ ਕੇ ਕੱਪੜੇ ਲੈ, ਤੇ ਮੈਂ ਕਿਹਾ ਵੀ ਮੈਨੂੰ ਲੱਗਦਾ ਬਿੱਲੀ ਨੇ ਛਾਲ ਛੁਲ ਮਾਰੀ ਜੇ ਕਰਦਾ। ਹੂੰ
ਆਹੋ ਤੁਹਾਡੀ ਆ।
ਅੱਛਾ ਲਓ ਜੀ, ਹਾਂ ਵੀ ਫੜਾ ਦੇ, ਆ ਵੀ ਫੜਾ ਦੇ। ਪਿਛਲੇ ਵਲੌਗ ਦੇ ਤੁਸੀਂ ਦੇਖਿਆ ਸੰਦੀਪ ਨੇ ਸਫਾਈ ਕੀਤੀ, ਤੇ ਹੁਣ ਦੱਸਿਓ ਭਲਾ ਇੱਕ ਚੀਜ਼ ਵੀ ਪੱਗਾਂ ਮੇਰੀਆਂ ਕਿਵੇਂ ਲੱਗੀਆਂ। ਪੱਗਾਂ ਤੁਸੀਂ ਚੈੱਕ ਕਰੋ ਕਿੱਦਾਂ ਮਤਲਬ ਚਿਣ ਕੇ ਲਾਈਆਂ ਹੋਈਆਂ ਐਨ ਓਕੇ। ਮੈਨੂੰ ਤਾਂ ਬਹੁਤ ਵਧੀਆ ਫਸਟ ਕਲਾਸ ਲੱਗੀਆਂ ਨੇ, ਕਿਉਂਕਿ ਪੂਰੀਆਂ ਇਕੁਅਲ ਲਗਾਈਆਂ ਹੋਈਆਂ ਨੇ। ਆਹ ਥੋੜੀ ਮਗਰ ਆ, ਇਹਨੂੰ ਥੋੜੀ ਜਿਹੀ ਇੱਕੋ ਜਿਹੀ ਕਰਦੀ, ਅੱਗੇ ਕਰਦੀ ਥੋੜੀ ਜਿਹੀ, ਬਸ ਠੀਕ ਆ। ਲਓ ਜੀ, ਕਿੱਦਾਂ ਬਣੀ ਗੱਲ? ਠੀਕ ਆ ਜੀ। ਤੇ ਇਹ ਰੱਖੇ ਹੋਏ ਮੇਰੇ ਪਰਨੇ, ਪਰਨੇ ਮੇਰੇ ਥੋੜੇ ਹੀ ਆ, ਪਰਨੇ ਇਹ ਆ। ਤੇ ਆਹ ਪਰਨਾ ਐਸਾ ਰੱਖਿਆ ਹੋਇਆ ਵੀ ਜਿੱਦਾਂ ਕੋਈ ਐਮਰਜੈਂਸੀ ਬਹੁਤੀ ਜਲਦੀ ਕੋਈ ਘਰੇ ਕੋਈ ਆ ਜਾਂਦਾ, ਯਕਦਮ ਪਰਨਾ ਨਹੀਂ ਬੰਨਿਆ, ਫਿਰ ਇਹ ਜਲਦੀ ਜਲਦੀ ਆ, ਬਿਲਕੁਲ ਛੋਟਾ ਜਿਹਾ, ਇਹ ਫਿਰ ਜਲਦੀ ਬੰਨ ਲਈਦਾ। ਬਾਕੀ ਇਹ ਥੋੜੇ ਵੱਡੇ ਆ ਪਰਨੇ, ਤੇ ਇੱਕ ਮੇਰੇ ਕੋਲ ਡੱਬੀਆਂ ਵਾਲਾ ਪਰਨਾ ਬਸ ਇੱਕ ਹੀ ਆਹੀ ਆ। ਠੀਕ ਆ ਜੀ। ਆਹ ਮੇਰੇ ਲੋਅਰ ਪਈ ਆ, ਮੇਰੀਆਂ ਟੀ-ਸ਼ਰਟਾਂ ਪਈਆਂ ਹੋਈਆਂ ਨੇ, ਟੀ-ਸ਼ਰਟਾਂ। ਤੇ ਆਹ ਇੱਕ ਕੋਟੀ ਜਿਹੀ ਰੱਖੀ ਬਾਹਰ, ਬਾਈ ਚਾਂਸ ਕਿਤੇ ਐਮਰਜੈਂਸੀ ਕਿਤੇ ਜਾਣਾ ਪੈ ਜਾਂਦਾ ਵਾ ਠੰਡੇ ਇਲਾਕੇ ਵਿੱਚ, ਫਿਰ ਬੰਦਾ ਆਹ ਜਲਦੀ ਜਲਦੀ ਇੱਕ ਕੱਢ ਕੇ ਲੈ ਚੱਲਦਾ। ਤੇ ਆਹ ਮੇਰੀਆਂ ਉੱਪਰ ਕਮੀਜ਼ਾਂ ਪਈਆਂ ਨੇ ਸਾਰੀਆਂ। ਆ ਇੱਧਰ ਟੀ-ਸ਼ਰਟਾਂ ਪਈਆਂ ਨੇ ਜਿਹੜੀਆਂ ਮੈਂ ਮਤਲਬ ਪਾਉਣਾ ਆ, ਉਹ ਤੇ ਬਿਲਕੁਲ ਨੀਚੋਂ ਦੀ ਪਾਈ ਦੀਆਂ ਨੇ ਜਿਹੜੀਆਂ ਉਹ ਆ। ਤੇ ਆਹ ਜਿਹੜੀਆਂ ਨਿੱਕਰ ਸੂਟ ਆ ਆਹ ਵਾਲਾ, ਆਹ ਘੜੀ ਹੈ ਮੇਰੀ, ਤੇ ਆਹ ਜੀਨਾਂ ਬਸ ਆਹੀ ਹੈ ਮੇਰੇ ਕੋਲ, ਤੇ ਆਹ ਮੇਰੀਆਂ ਕਮੀਜ਼ਾਂ ਨੇ, ਤੇ ਆਹ ਗੱਡੀ ਦੀ ਪਾਲਿਸ਼ ਰੱਖੀ ਹੋਈ, ਉੱਪਰ ਆਹ ਜੈਕਟਾਂ ਰੱਖੀਆਂ ਹੋਈਆਂ ਨੇ, ਗੁੜੀਆ ਦਾ ਸੂਟ ਆ ਉਹਦੇ ਵਿੱਚ, ਆਹ ਭਾਰ ਤੋਲਣ ਵਾਲੀ ਮਸ਼ੀਨ ਆ, ਬਸ ਇਹੀ ਕੁਛ ਆ।
ਇਹ ਕਿੰਨੀਆਂ ਦਿੱਤੀਆਂ?
ਇਹ ਸੱਤ ਅੱਠ ਜੀਨਾਂ ਜਿਹੜੀਆਂ ਉਹ ਮੈਂ ਦੇ ਦਿੱਤੀਆਂ ਨੇ, ਕਿਉਂਕਿ ਉਹ ਫਿਰ ਹੋ ਗਈਆਂ ਨੇ, ਮਤਲਬ ਟਾਈਟ ਹੋ ਗਈਆਂ ਨੇ। ਤੇ ਆਹ ਸੰਦੀਪ ਨੇ ਲਿਆ ਕੇ ਦਿੱਤੀ ਨਵੀਂ, ਤੇ ਇਹ ਪਾਵਾਂਗੇ ਥੋੜ੍ਹੇ ਥੋੜ੍ਹੇ ਟਾਈਮ ਰੁਕ ਕੇ ਪਾਵਾਂਗੇ, ਰੱਖੜੀ ਤੇ ਪਾਵਾਂਗੇ। ਇਹ ਠੀਕ ਕਰਾਉਣ ਵਾਸਤੇ ਦੇ, ਥੋੜ੍ਹੀ ਉੱਚੀ ਕਰਾ ਲਈ, ਉਹ ਆ ਵੀ ਰੱਖਣੀ ਆ ਸੱਚ।
ਆਹ ਨੀ ਰੱਖੀਆਂ ਟੀ-ਸ਼ਰਟ
ਇੱਕ ਆਹ ਪੈਂਟ ਠੀਕ ਹੋਣ ਵਾਸਤੇ ਦੇ ਹੈਗੀ, ਤੇ ਇੱਕ ਆਹ ਹਰਗੁਣ ਦੀ ਫੋਟੋ ਜਿਹੜੀ ਇਹ ਲੈਮੀਨੇਸ਼ਨ ਕਰਵਾਉਣੀ ਆ, ਇਹ ਕਰਵਾ ਲੇਗੀ ਆਹ ਵਾਲੀ।
ਬੋਲਦੇ ਬੰਦ ਕਰ।
ਗੱਡੀ ਦਾ ਇੰਸ਼ੋਰੈਂਸ ਤੇ ਪੋਲਿਊਸ਼ਨ ਜਿਹੜਾ ਉਹ ਖਤਮ ਹੋ ਚੁੱਕਿਆ ਵਾ, ਤੇ ਮੈਂ ਕਿਹਾ ਚਲੋ ਹੁਣ ਇਹ ਪੁਰਾਣਾ ਸੁੱਟ ਦਈਏ ਤੇ ਨਵਾਂ ਜਿਹੜਾ ਉਹ ਬਣਨ ਵਾਸਤੇ ਦੇ ਦਿੱਤਾ ਮਾਮੇ ਦੇ ਮੁੰਡੇ ਨੂੰ, ਉਹਦਾ ਕੰਮ ਹੈ ਆਪਣਾ ਹੀ, ਤੇ ਉਹਦੇ ਕੋਲ ਆਪਾਂ ਹੁਣ ਮਤਲਬ ਨਵਾਂ ਹੀ ਕਰਵਾ ਲਿਆ ਪੋਲਿਊਸ਼ਨ ਜਿਹੜਾ ਆ। ਤੇ ਇੰਸ਼ੋਰੈਂਸ ਤੇ ਮੈਂ ਉੱਥੋਂ ਕਰਵਾ ਲਈ ਸੀਗੀ, ਅਜੇ ਮੈਂ ਏਜੰਸੀ 'ਚੋਂ ਕਰਾਉਣਾ ਵਾ, ਇਹਦੇ ਮੋਰਸ ਗੈਰਜ। ਅਸੀਂ ਦੇਖ ਰਹੇ ਹਾਂ ਟਰੈਵਲ ਕਪਲ ਵਾਲਿਆਂ ਦਾ ਵਲੌਗ, ਕੋਹੀਨੂਰ ਹੀਰੇ ਵਾਲਾ ਵਲੌਗ ਦੇਖ ਰਹੇ ਹਾਂ, ਬਹੁਤ ਵਧੀਆ ਲੱਗਾ, ਬਹੁਤ ਸੋਹਣੇ ਵਲੌਗ ਨੇ ਬਾਈ ਉਹਨਾਂ ਦੇ। ਡੈਡੀ ਜੀ ਨੂੰ ਆਉਣ ਡਿਆ ਕਿਰਨ ਦੀਦੀ ਹੁਣਾਂ ਦਾ ਫੋਨ, ਤੇ ਡੈਡੀ ਗੱਲ ਕਰਨ ਡੇ ਨੇ।
ਆਹੋ ਆਹੋ, ਉਹ ਤਾਂ ਕੱਲ ਅਸੀਂ ਖਾਧੀ ਸੀ।
ਆਪਾਂ ਪੂਰੀ ਫੈਮਿਲੀ ਵਲੌਗ ਡੇ ਦੇਖਣ, ਬਹੁਤ ਵਧੀਆ ਲੱਗਾ ਅੱਜ, ਕਿਉਂਕਿ ਮੈਨੂੰ ਖਾਸ ਕਰਕੇ ਨਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਲੌਗ ਹੋ ਗਏ ਜਾਂ ਇਤਿਹਾਸ ਹੋ ਗਿਆ ਕੋਈ ਵੀ, ਜਦੋਂ ਮੈਂ ਸੁਣਦਾ ਨਾ ਮੈਨੂੰ ਚੰਗਾ ਲੱਗਦਾ ਹੈ। ਮੈਂ ਕਾਫੀ ਸੁਣਦਾ ਨਾ ਉਹਨਾਂ ਦੇ ਇੰਟਰਵਿਊ ਕਈ ਜਾਣੇ ਜਿਹੜੇ ਕਰਦੇ ਨੇ, ਫਿਰ ਨੌਲੇਜ ਮਿਲਦੀ ਇਹਨਾਂ ਚੀਜ਼ਾਂ ਤੋਂ, ਕਿਉਂਕਿ ਪੜ੍ਹਨਾ ਤੇ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਜਿੱਦਾਂ ਘੱਟ ਹੀ ਆਉਂਦਾ ਆ। ਤੇ ਹੁਣ ਬੁੱਕਾਂ ਲਿਆਵਾਂਗੇ, ਉਹ ਪੜ੍ਹਿਆ ਕਰਾਂਗੇ, ਮੈਂ ਤਾਂ ਸੰਦੀਪ ਥੋੜ੍ਹਾ ਬਹੁਤ ਪੜ੍ਹਿਆ ਕਰਾਂਗੇ, ਨਾਲੇ ਆਪਣੇ ਆਪਣੇ ਰਾਜ ਦਾ ਪਤਾ ਲੱਗੂਗਾ ਨਾ ਮਹਾਰਾਜਾ ਰਣਜੀਤ ਸਿੰਘ ਨੇ ਕਿੰਨੇ ਕਿੰਨਾ ਚਿਰ ਰਾਜ ਕੀਤਾ, ਕੀ ਹੋਇਆ ਕੀ ਨਹੀਂ ਹੋਇਆ। ਸੰਦੀਪ ਕਹਿੰਦੀ ਮੈਨੂੰ ਮੋਪੜ ਦੀ ਜਾਚ ਸਿਖਾ ਦਿਓ, ਤੇ ਇਹਨੂੰ ਹੁਣ ਜਾਚ ਸਿਖਾ ਦਿੰਦੇ ਹਾਂ। ਮੋਪੜ ਮੈਂ ਬਾਹਰ ਕੱਢਦਾ ਹਾਂ, ਦੋ ਮਿੰਟ ਲਾ ਆਉਂਦੇ ਚਲੋ ਬਾਜ਼ਾਰ, ਜ਼ਿਆਦਾ ਦੂਰ ਨਹੀਂ ਰਹਿਣਾ, ਨੇੜੇ ਰਹਿਣਾ ਆ, ਠੀਕ ਹੈ ਨੀ ਗੱਲ ਜੀ। ਗੋਡੇ ਗਿੱਟੇ ਛਿੱਲੇ ਜਾਣਗੇ, ਘਰੇ ਦੇ ਆਉਣ ਵਾਲੇ ਬਣ ਬਣਾਂਗੇ ਨਾ। ਤੇ ਟਾਈਮ ਐਸਾ ਨੌ ਵਜੇ, ਕਿੰਨੀ ਦੇਰ ਆ ਮੋਟਰਸਾਈਕਲ ਬੱਲੇ ਬੱਲੇ। ਕੱਢੋ ਬਾਹਰ ਸਕੂਟਰੀ ਲੈ, ਮੈਂ ਮੋਟਰਸਾਈਕਲ ਪਰਾਂ ਕਰਦਾ, ਤੂੰ ਸਕੂਟਰੀ ਬਾਹਰ ਕੱਢ, ਠੀਕ ਆ? ਚੱਲ।
ਅੱਜ ਮੈਂ ਜਾਚ ਸਿੱਖਣ ਲੱਗੀ। ਵੇਖੋ ਹੁਣ ਇਹਨਾਂ ਨੂੰ ਸੁੱਟਦੀ ਆ ਕਿ ਨਹੀਂ। ਇੱਥੋਂ ਤੇ ਕੱਢ ਦੋ ਆਪਣੀ ਗਲੀ ਦੇ ਬਾਹਰ।
ਹਾਂ, ਤਾਂ ਹੀ ਮੈਂ ਕਹਿੰਦਾ ਬਹਿ ਜਾ ਤੇ ਚੱਲੀਏ।
ਚਲੋ ਮੈਂ ਪੈਦਲ ਆ ਜਾਂਦੀ।
ਲੈ ਵੀ ਕੁੜੀ ਨੂੰ ਆ ਗਈ ਜਾਚ ਸਕੂਟਰੀ ਦੀ। ਸਹੀ ਹੈ, ਸਹੀ ਹੈ, ਸਹੀ ਹੈ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਮੇਰੇ ਗੋਡੇ ਗਿੱਟੇ ਨਾ ਛਿੱਲਦੀ ਕਿਤੇ। ਲੈ ਵੀ ਆ ਗਈ ਜਾਚ ਕੁੜੀ ਨੂੰ, ਜਾਂਦੇ ਜਾਂਦੇ ਸਹੀ ਚਲਾਉਣੀ ਆ। ਘਰੇ ਆ ਗਏ ਆ ਉਦਾਂ, ਪਰ ਇਹ ਵੀ ਥੋੜੀ ਡੋਲਦੀ ਆ ਸਕੂਟਰੀ, ਜਾਚ ਆ ਜੂਗੀ, ਥੋੜੇ ਦਸ ਕੁ ਦਿਨ ਲੱਗਣੇ ਆ, ਜਾਚ ਆ ਜੂਗੀ, ਥੋੜਾ ਟਾਈਮ ਲੱਗੂਗਾ। ਥੋੜੀ ਚਲਾਈ ਬਸ। ਹੂੰ
ਪਹਿਲੋਂ ਚਲਾਈ ਨਾ, ਹੁਣ ਕੁਆਰੇ ਹੁੰਦੇ ਕਿੰਨਾ ਟਾਈਮ ਹੋ ਗਿਆ।
ਮੰਮੀ ਕੀ ਗੱਲ ਹੋਈ ਆ?
ਰਜਾਈ ਕੱਢ ਦਈਏ? ਰਜਾਈ ਕੱਢਣਾ, ਰੁਕ ਜਾ, ਖਲਿਆ ਖਲਿਆ ਇੱਕ ਮਿੰਟ, ਮੈਂ ਰਜਾਈ ਕੱਢ ਕੇ ਦਵਾਂ।
ਆਪ ਜਾਈ ਕੱਢਣੀ।
ਡੈਡੀ, ਰਜਾਈ ਦੇ ਦੇ ਮੰਮੀ ਨੂੰ। ਹੈ?
ਰਹਿਣ ਦੇ, ਜਾ ਚੱਲ ਜਾ ਅੰਦਰ ਸੌਂ ਜਾ।
ਉਹ ਨਹੀਂ ਯਾਰ, ਰਜਾਈ ਲਿਆਉਣਾ, ਇੱਕ ਮਿੰਟ।
ਆਹ ਚੱਲ ਲਿਆਉਣਾ ਲੱਗਾ ਚਾਦਰ ਮਨ।
ਡੈਡੀ ਨੂੰ ਕੁਛ ਨਹੀਂ ਪਤਾ ਪਤਾ ਜਾਗ ਜਾ ਭਰਾ, ਸੁੱਤੇ ਪਿਆ ਮੈਂ ਰਾਤ ਭਲਾ ਕੀ ਕਰਨ ਡਿਆ ਸੁੱਤੇ ਪਿਆ। ਕੱਲ ਦੀ ਗੱਲ, ਸੱਚੀ ਗੱਲ, ਸੰਦੀਪ ਨੂੰ ਪਤਾ ਭਾਵੇਂ। ਆ ਭਿੰਡੀਆਂ ਪੱਕ ਗਈਆਂ ਈ, ਆ ਭਿੰਡੀਆਂ ਪੱਕ ਗਈਆਂ ਈ, ਇਹਦਾ ਕਰਨ ਡਿਆ।
ਆਹੋ ਤੇ ਕੰਡੇ ਸੰਦੀਪ।
ਕਰਨ ਦੇ ਕਰਨ ਡੈਡੀ ਜੀ, ਕਰਨ ਦੇ ਨਹੀਂ ਪਤਾ ਕੀ ਕਰਨ ਦੇ, ਕਹਿੰਦਾ ਭਿੰਡੀਆਂ ਪੱਕ ਗਈਆਂ ਈ।
ਕੀ ਪਤਾ ਮੈਨੂੰ ਐਵੇਂ।
ਦੀਪ ਓਏ, ਭਿੰਡੀਆਂ ਪੱਕ ਗਈਆਂ। ਦੀਪੂ, ਭਿੰਡੀਆਂ ਪੱਕ ਗਈਆਂ, ਇਹਦਾ ਕਰਨ ਦੇ ਨਹੀਂ।
ਆਹ ਆਂਡਿਆ।
ਲੈ ਸੰਦੀਪ, ਕਰਨ ਦੇ ਕਿ ਨਹੀਂ? ਕਰਨ ਦੇ ਕਿ ਨਹੀਂ? ਆ ਵੇਲਾ ਨੇ ਸਿਰ ਹਿਲਾਤਾ, ਉਧਰ ਨੂੰ ਵੇਖ ਲਓ, ਮੈਂ ਝਾਤੀ ਮਾਰ ਲਓ।
ਲਾਤਾ।
ਲੈ ਉਹਨੇ ਕਿਹਾ।
ਮੰਨ ਗਿਆ ਮੈਂ, ਠੀਕ ਆ।
ਹਾਂ, ਬਸ ਆਹ ਰਿਮੋਟ ਹੁਣ ਆ ਵੇ ਹੁਣ ਰਹਿਣ ਦੇ। ਕਿੱਥੇ ਜਾਣ ਡਈ? ਆਇਆ ਹਾਂ ਮੈਂ ਤੇਰੇ ਲਾਗੇ ਸੋਣਾ ਵਾ ਅੱਜ ਬਸੀ ਪਾ ਕੇ।
ਨਹੀਂ, ਮੈਨੂੰ ਬਹੁਤ ਬਾਹਰ ਠੰਡ, ਮੈਂ ਨਹੀਂ, ਮੈਨੂੰ ਯਾਰ ਮੇਰੀ ਬਾਂਹ ਵੇਖ।
ਬਾਹਰ ਗਿਆ ਵਾ ਨਿੱਕੀਆਂ ਨੇ।
ਵੇ ਇੱਥੇ ਵੇਖ ਹਾਂ ਤੂੰ।
ਬਸੀ ਪਾ ਕੇ ਸੋਣਾ ਅੱਜ ਮੰਮਾ ਨਾਲ ਚੱਲਾ।
ਨਹੀਂ ਬਾਹੂ, ਮੈਨੂੰ ਠੰਡ, ਮੈਂ ਇੱਥੇ ਸੌਣਾ।
ਮੈਂ ਨਹੀਂ ਆ ਚੱਲੇ ਆ।
ਮੈਨੂੰ ਠੰਡ ਬੜੀ
ਮੈਂ
ਜ਼ੁਕਾਮ ਨਾਲ ਕਮਜ਼ੋਰੀ ਜਿਹੀ ਹੋ ਗਈ।
ਇਹ ਮੇਰਾ ਪੁੱਤ ਆ, ਮੇਰੀ ਮਾਂ।
ਹੁਣ ਨਾਲ ਮੀਂਹ ਪੈਂਦਾ।
ਇਹ ਮੰਮੀ ਮੇਰੇ ਨੇ ਨਾ ਗੱਬੂ ਗੋਸ਼ੇ ਬੜੇ ਪਸੰਦ ਆ ਤੇ ਮੈਂ ਲਾਗੇ ਰੱਖਿਆ ਸਰਾਣੇ। ਤੇ ਹੁਣ ਕਿਤਨਾ ਮੰਮੀ ਨੂੰ ਠੰਡ ਲੱਗਣ ਦੀ, ਮੰਮੀ ਹੁਣ ਅੰਦਰ ਪੈ ਗਏ ਲੰਮੇ। ਅਸਲ 'ਚ ਮੰਮੀ ਨੂੰ ਕੋਲਡ ਹੋਇਆ ਨਾ, ਹੁਣ ਥੋੜਾ ਫਰਕ ਪੈਦਾ। ਮੰਮੀ ਕਹਿਣ ਡੇ ਵੀ ਕੰਮ ਗੜਬੜ ਫੇਰ ਨਾ ਹੋ ਜੇ। ਹੁਣ ਇਹ ਵੀ ਇੱਕ ਦੋ ਦਿਨ ਵਾਕਿਆ ਸਹੀ ਗੱਲ ਹੈ, ਥੋੜੀ ਰੈਸਟ ਹੋ ਜੇ, ਚੰਗੀ ਗੱਲ।
ਹੂੰ ਬੜੀ ਠੰਡ ਲੱਗਦੀ ਲੱਗਣ ਡਈ ਮੈਨੂੰ ਬਾਹਰ। ਮੈਂ ਕਿਹਾ ਚੱਲ ਬਾਹਰ ਹੀ ਸੌਂ ਜਾਂਦੀ ਆ, ਠੰਡ ਬੜੀ ਲੱਗਦੀ।
ਹਾਏ ਹਾਂ, ਨੀਂਦ ਆਉਂਦੀ, ਨੀਂਦ ਆਉਂਦੀ।
ਹੂੰ ਸੌਂ ਜਾ ਜਾ।
ਨਹੀਂ ਨਹੀਂ, ਅੱਜ ਜਾਗੀ।
ਤੇ ਜਾਗਣ ਡਏ ਅੱਗੇ ਅੱਗੇ ਸਾਨੂੰ ਕਿੰਨਾ ਟਾਈਮ ਹੋ ਜਾਂਦਾ, ਬਾਰਾਂ ਇੱਕ ਵੱਜ ਜਾਂਦਾ।
ਬਾਰਾਂ ਇੱਕ ਵਜ ਜਾਂਦਾ, ਸਹੀ ਗੱਲ।
ਹੂੰ।
ਡੈਡੀ ਰਾਤ ਮੰਮੀ ਸੱਚੀ ਗੱਲ ਹੀ ਆ, ਸੰਦੀਪ ਨੂੰ ਜਾ ਪੁੱਛਿਆ ਭਾਵੇਂ, ਡੈਡੀ ਕਹਿੰਦਾ ਉਹ ਦੀਪੂ ਭਿੰਡੀਆਂ ਤੋੜੋ ਪੱਕ ਗਈਆਂ ਈ, ਭਿੰਡੀਆਂ ਤੋੜੋ ਪੱਕ ਗਈਆਂ ਈ। ਕਰਨ ਡਿਆ ਮੈਂ ਕਹਿਣ ਡਿਆ ਸੀ, ਕਹਿੰਦਾ ਕੀ ਆ ਵੀ, ਕੀ ਆ ਵੀ।
ਆਹੋ ਤੇ ਕਹਿਣ ਡਏ ਕੀ ਹੱਥ ਲੱਗਦੇ ਨਹੀਂ ਤੇ ਹੁਣ।
ਕਿੱਥੇ ਚੱਲੀ? ਨੀਂਦ ਜੀ ਤੁਰੀ ਫਿਰਨ ਕੀ ਆ?
ਉਹ ਕਬੂਤਰ ਪਿਆ।
ਹੈਂ?
ਕਬੂਤਰ ਪਾਪਾ ਨੀ ਆਂਦਾ ਹੁੰਦਾ ਸੀ।
ਕਿੱਥੇ?
ਕਬੂਤਰ ਆਵੇ।
ਅੱਛਾ, ਉਹ ਕਬੂਤਰ ਪਿਆ। ਮੰਮੀ
ਨਾ।
ਸੌਂ ਜਾ, ਸੌਂ ਜਾ। ਬਾਕੀ ਚਲੋ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।